ਉਹ ਦੇਤੇ, ਸੰਭਾਲਦੇ ਸਾਰੇ ਮਹਿਕਮੇ, ਸਾਰੀਆਂ ਮਿਨਿਸਟਰੀਆਂ ਰਾਖਸ਼ਾਂ ਨੂੰ ਦੇਤੀਆਂ, ਪ੍ਰਬੰਧ ਸਾਰਾ ਰਾਜ ਦਾ ਪ੍ਰਬੰਧ ਰਾਖਸ਼ਾਂ ਨੂੰ ਦੇ ਦਿੱਤਾ।
ਠੁਕਰਾਈ ਸਾਰੀ ਦੇ।
ਹਾਂਜੀ,
ਜਾਏ ਬਸੇ ਸੁਰ ਧਾਮ ਤੇਊ, ਤਿਨ ਸੁੰਭ ਨਸੁੰਭ ਕੀ ਫੇਰੀ ਦੁਹਾਈ।
ਬਸ ਉਹ ਕੀ ਸੀ ਜਿਹੜੇ ਦੈਂਤ ਉੱਥੇ ਵਸਾਏ ਉਹਨੇ, ਸੁੰਭ ਤਾਂ ਚਲੇ ਗਿਆ ਆਪਣੇ ਰਾਜ ਜਿੱਥੋਂ ਆਇਆ ਸੀ ਉੱਥੇ ਹੀ। ਇੱਥੇ ਇਹਨਾਂ ਨੇ ਇੱਥੇ ਆ ਕੇ ਵਸ ਗਏ, ਉਹ ਜਿਹੜੇ ਠੁਕਰਾਈ ਜਿਹਨਾਂ ਕੋਲ ਮਹਿਕਮੇ ਸੰਭਾਲੇ ਉਹ ਦੈਂਤ ਇੱਥੇ ਆ ਕੇ ਵਸ ਗਏ। ਪਬਲਿਕ ਉਹੀ ਰਹੀ, ਪਬਲਿਕ ਨਹੀਂ ਭੱਜੀ ਨਾਲ, ਪਬਲਿਕ ਨਹੀਂ ਜਾਂਦੀ ਹੁੰਦੀ। ਤੇ ਸੁੰਭ ਨਸੁੰਭ ਦੀ ਦੁਹਾਈ ਫੇਰਤੀ ਵੀ ਭਾਈ ਹੁਣ ਰਾਜ ਉਹਦਾ। ਨਵੇਂ ਫਰਮਾਨ ਲਾਗੂ ਕਰਤੇ, ਦੇਵਤਿਆਂ ਵਾਲੇ ਚੱਕ ਤੇ ਮਾਲਾ ਫੇਰਨ ਤੇ ਪਾਬੰਦੀ ਹੈ, ਉਹਨਾਂ ਵਾਲੀਆਂ ਸਾਰੀਆਂ ਗੱਲਾਂ ਤੇ ਪਾਬੰਦੀ ਲਾਤੀ। ਕੋਈ ਮਾਲਾ ਨਹੀਂ ਫੇਰੂ, ਸਭ ਕੰਮ ਕਰਨਗੇ ਔਰ ਖਾਣਗੇ, ਜਿਵੇਂ ਚੀਨ ਵਾਲਿਆਂ ਨੇ ਕੀਤਾ ਸੀ। ਕੰਮ ਸਭ ਨੂੰ ਕਰਨਾ ਪਊਗਾ। ਜਿਨ੍ਹਾਂ ਨੇ ਵਿਹਲੇ ਬੈਠ ਕੇ ਪੈਸੇ ਇਕੱਠੇ ਕਰੇ ਉਹਨਾਂ ਦੇ ਖੋਹ ਲਓ, ਵੰਡ ਦਿਓ ਸਾਰਿਆਂ ਨੂੰ, ਖਜ਼ਾਨੇ ਜਮ੍ਹਾਂ ਕਰਾ ਦਿਓ, ਆਪੇ ਕਰਾ ਦਿਓ, ਨਹੀਂ ਅਸੀਂ ਕਰ ਲਾਂਗੇ। ਫਿਰ ਜਿਹੜਾ ਆਪੇ ਕਰਾ ਦੂ ਠੀਕ ਹੈ, ਜਿਹੜੀ ਸਰਕਾਰ ਕਰਾਊ ਫਿਰ ਉਹ ਸਰਕਾਰ ਆਪਣਾ ਹਿਸਾਬ ਵੀ ਉਹ ਤੇ ਲੈ ਲੂ ਵੀ ਤੂੰ ਇਹ ਕੀਤਾ ਕਿਉਂ। ਅਪਰਾਧ ਦਾ ਫਿਰ ਕੇਸ ਵੀ ਚੱਲੂ ਉਹ ਤੇ, ਜਿਹੜਾ ਆਪੇ ਦੇ ਦੂ ਉਹਨੂੰ ਮਾਫੀ ਹੈ। ਐ ਹੁੰਦਾ ਹੁੰਦਾ ਫਿਰ ਇਹਨਾਂ ਨੂੰ ਐ ਹੋਣਾ ਵੀ ਚਾਹੀਦਾ, ਇਸੇ ਲਾਇਕ ਨੇ ਇਹ। ਹਾਂਜੀ,
ਜਾਏ ਬਸੇ ਸੁਰ ਧਾਮ ਤੇਊ, ਤਿਨ ਸੁੰਭ ਨਸੁੰਭ ਕੀ ਫੇਰੀ ਦੁਹਾਈ।
ਸੁੰਭ ਨਸੁੰਭ ਦੀ ਦੁਹਾਈ ਫੇਰਤੀ, ਸੁੰਭ ਨਸੁੰਭ ਡਿਕਲੇਅਰ ਕਰਤਾ ਵੀ ਰਾਜ ਉਹਦਾ, ਸੁੰਭ ਨਸੁੰਭ ਦਾ ਰਾਜ ਇਹਨਾਂ ਦਾ ਨਹੀਂ ਹੈ। ਜਿਹੜੇ ਅਧਿਕਾਰੀ ਨੇ, ਅਧਿਕਾਰੀ ਥਾਪੇ, ਅਧਿਕਾਰੀਆਂ ਨੇ ਦੁਹਾਈ ਫੇਰ ਆਈ ਹੈ ਵੀ ਭਾਈ ਸੁੰਭ ਨਸੁੰਭ ਦਾ ਰਾਜ ਹੈ, ਹੁਣ ਅਸੀਂ ਉਹਦੇ ਮਤਹਿਤ ਹਾਂ। ਜਿਵੇਂ ਗਵਰਨਰ ਲਾਗੂ ਬਿਠਾ ਦਿੰਦੇ ਹੁੰਦੇ ਨੇ, ਕੋਈ ਮੁਲਕ ਜਿੱਤ ਕੇ ਉੱਥੇ ਆਪਣਾ ਨੁਮਾਇੰਦਾ ਬਿਠਾ ਦਿੰਦੇ ਨੇ।
ਦੋਹਰਾ। ਖੇਤ ਜੀਤ ਦੈਂਤਨ ਲਿਓ, ਗਏ ਦੇਵਤੇ ਭਾਜ।
ਬਸ ਖੇਤ ਜੰਗ ਜਿੱਤ ਲਈ, ਜਿਹੜੇ ਰਾਖਸ਼ ਸੀ ਉਹਨਾਂ ਨੇ ਖੇਤ ਜਿੱਤ ਲਿਆ, ਮੈਦਾਨ ਜਿੱਤ ਲਿਆ, ਦੇਵਤੇ ਭੱਜ ਗਏ। ਇਹ ਵਿਚਾਰੇ ਵਨ ਵਿਖਾ ਲਿਓ ਸ਼ਿਵਾ ਤੇ ਰਾਜ। ਇਹਨਾਂ ਨੇ ਫਿਰ ਹੋਰ ਕੀ ਵਿਚਾਰਿਆ ਰਾਖਸ਼ਾਂ ਨੇ, ਦੇਵਤੇ ਤੇ ਭਜਾਤੇ। ਉਹ ਕਹਿੰਦੇ ਹੁਣ ਸ਼ਿਵਾ ਵਾਲਾ ਰਾਜ ਵੀ ਖੋਈਏ ਜਾ ਕੇ, ਉਹਦੇ ਨਾਲ ਵੀ ਟੱਕਰੀਏ। ਜਿਹੜਾ ਇਹਨਾਂ ਦਾ, ਜਿਹਨੂੰ ਇਹ ਕਹਿੰਦੇ ਨੇ ਨਾ ਵੀ ਜਿਹੜੇ ਕਹਿੰਦੇ ਨੇ ਜੀ ਉਹ ਕਹਾਣੀਆਂ ਬਣਾਈਆਂ ਹੋਈਆਂ ਇਹਨਾਂ ਦੀਆਂ ਸੰਤਾਂ ਦੀਆਂ ਨਾਲ ਜੋੜੀਆਂ ਹੋਈਆਂ ਨੇ, ਜਿਵੇਂ ਇਹਨਾਂ ਨੇ ਭਗਤਾਂ ਨਾਲ ਕਹਾਣੀਆਂ ਜੋੜਤੀਆਂ ਝੂਠੀਆਂ, ਉਹ ਤਾਂ ਉਹੀ ਕਹਾਣੀਆਂ ਜਾਣਦੇ ਨੇ ਨਾ, ਜਿਵੇਂ ਅਸੀਂ ਗੁਰੂਆਂ ਨਾਲ ਕਹਾਣੀਆਂ ਜੋੜੀਆਂ ਹੋਈਆਂ ਝੂਠੀਆਂ।
ਇਹ ਵਿਚਾਰਿਓ ਮਨ ਵਿਖੇ ਲਿਓ ਸ਼ਬਦ ਰਾਜ।
ਉਹ ਕਹਿੰਦੇ ਉਹਦੇ ਨਾਲ ਵੀ ਦੋ ਹੱਥ ਕਰੀਏ, ਉਹਦਾ ਵੀ ਰਾਜ ਲਈਏ।
ਵੀ ਗੁਰਮੁਖ ਨਾਲ ਵੀ ਚੰਡੀ ਨਾਲ ਵੀ ਟਕਰਾਈਏ ਜਾ ਕੇ, ਕਿਉਂਕਿ ਇਹ ਝੂਠਾ ਇਤਿਹਾਸ ਘੜ ਲੈਂਦੇ ਹੁੰਦੇ ਨੇ ਭਗਤਾਂ ਦਾ। ਉਹ ਇਤਿਹਾਸ ਨੂੰ ਉਹ ਜਾਣਦੇ ਸੀ ਰਾਖਸ਼, ਅਸਲੀਅਤ ਨਹੀਂ ਸੀ ਉਹਨਾਂ ਨੂੰ ਪਤਾ। ਜਿਵੇਂ ਅਸੀਂ ਪ੍ਰਹਲਾਦ ਦਾ ਧਰੂ ਦੇ ਬਾਰੇ ਇਤਿਹਾਸ ਇਹਨਾਂ ਦਾ ਘੜਿਆ ਹੈ ਨਾ, ਦੇਵਤਿਆਂ ਦਾ ਘੜਿਆ ਇਤਿਹਾਸ ਹੈ, ਧੰਨੇ ਦਾ ਇਹਨਾਂ ਦਾ ਹੀ ਘੜਿਆ ਹੈ, ਜਿਹੜੇ ਕੁੱਟ ਪਈ ਹੈ, ਇਹੀ ਘੜਦੇ ਹੁੰਦੇ ਨੇ ਇਹ ਜਿਹਾ ਇਤਿਹਾਸ। Gurbani ਨਹੀਂ ਮੰਨਦੀ ਇਸ ਗੱਲ ਨੂੰ। Gurbani ਨੇ ਠੀਕ ਕੀਤਾ ਇਤਿਹਾਸ। ਉਹ ਕਹਿੰਦੇ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਤੁਸੀਂ ਵੀ ਉਵੇਂ ਜਪੋ ਜਿਵੇਂ ਧਰੂ ਪ੍ਰਹਲਾਦ ਨੇ ਜਪਿਆ। ਇਹਦਾ ਮਤਲਬ ਹੈ ਜਿਹੜੇ ਜਪ ਰਹੇ ਸੀ ਪੰਡਤ, ਉੱਦਾਂ ਨਹੀਂ ਸੀ ਜਪ ਰਹੇ, ਮਾਲਾ ਫੇਰ ਰਹੇ ਸੀ। ਜੇ ਜਪ ਰਹੇ ਹੁੰਦੇ ਇਹ ਕਹਿਣ ਦੀ ਕੀ ਲੋੜ ਸੀ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਕੈਸੇ ਜਪਿਆ? ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਉਹ ਤਾਂ ਚਲੋ ਅਲੱਗ ਹੋ ਗਈ ਨੂੰ। ਕਹਿੰਦੇ ਜੈ ਭਾਵੇ ਤਾਂ ਹੁਕਮ ਨਾ ਆਏ। ਬਸ ਜਿਹਨੂੰ ਭਾ ਜਾਂਦਾ ਨਾ ਸੱਚ, ਚੰਗਾ ਲੱਗ ਜਾਂਦਾ ਸੱਚ, ਭਾਣਾ ਚੰਗਾ ਲੱਗ ਜਾਂਦਾ, ਜਿਹਨੂੰ ਮਿੱਠਾ ਲੱਗਦਾ ਉਹਨੂੰ ਹੁਕਮ ਬਣਾ ਲੈਂਦਾ ਪਰਮੇਸ਼ਰ। ਬਸ ਉਹਦਾ ਮਨ ਹੁਕਮ ਮੰਨ ਲੈਂਦਾ, ਭਾਣੇ 'ਚ ਆ ਜਾਂਦਾ। ਭਾਣੇ 'ਚ ਆਉਣਾ ਹੀ ਤਪ ਹੈ, ਭਾਣੇ 'ਚ ਚੱਲਣਾ ਹੀ, ਭਾਣੇ ਨੂੰ ਜਾਣਨਾ ਜਪ ਹੈ। ਦੇਖੋ, ਭਾਣੇ ਨੂੰ ਜਾਣਨਾ ਜਪ ਹੈ, ਭਾਣੇ ਚੱਲਣਾ ਤਪ ਹੈ। ਭਾਣੇ ਨੂੰ ਸਮਝਣਾ ਜਪ ਹੈ, ਭਾਣੇ ਦੇ ਵਿੱਚ ਚੱਲਣਾ ਤਪ ਹੈ। ਜਦ ਕਹੇ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ ਕੀ ਹੈ? ਇਹ ਬਾਣੀ ਗੋਬਿੰਦ ਕੀ ਨਹੀਂ ਹੈ, ਇਹ Gurbani ਹੈ। ਦੇਖੋ, ਬਾਣੀ ਗੋਬਿੰਦ ਕੀ ਨਹੀਂ ਹੈ ਜਿਹੜੀ ਆਦਿ Guru Granth Sahib ਦੀ ਬਾਣੀ ਹੈ, ਇਹ Gurbani ਹੈ। ਗੋਬਿੰਦ ਕੀ ਬਾਣੀ ਬਿਨਾਂ ਕੰਨਾਂ ਦੇ ਸੁਣਨ ਵਾਲੀ ਹੈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, Gurbani ਚੋਂ ਗੋਬਿੰਦ, Gurbani ਨੂੰ ਸਮਝਣਾ ਹੀ ਜਿਹੜੀ ਗੋਬਿੰਦ ਕੀ ਬਾਣੀ ਨੂੰ ਜਪਣਾ। Gurbani ਨੂੰ ਸਮਝਣਾ ਗੋਬਿੰਦ ਦੀ ਬਾਣੀ ਨੂੰ ਜਪਣਾ, ਕਿਉਂਕਿ ਗੋਬਿੰਦ ਦੀ ਬਾਣੀ ਤੇ ਹੀ ਇਹ Gurbani ਪੈਦਾ ਹੋਈ ਹੈ। ਇਹਨੂੰ ਸਮਝ ਕੇ ਹੀ ਗੋਬਿੰਦ ਦੀ ਬਾਣੀ ਜਪ ਹੁੰਦੀ ਹੈ। Gurbani ਦੁਆਰਾ ਹੀ Gurbani ਸਮਝ ਕੇ ਹੀ ਸਮਝਣਾ, Gurbani ਸਮਝਣਾ ਗੋਬਿੰਦ ਦੀ ਬਾਣੀ ਜਪਣਾ ਇੱਕੋ ਹੀ ਗੱਲ ਹੈ। Gurbani ਨੂੰ ਵਿਚਾਰਨਾ, ਗੋਬਿੰਦ ਦੀ ਬਾਣੀ ਨੂੰ ਜਪਣਾ ਇੱਕੋ ਹੀ ਗੱਲ ਹੈ। ਇਹ ਬਾਣੀ Gurbani ਹੈ। Nanak ਜਦ ਬੋਲਿਆ, Nanak ਗੋਬਿੰਦ ਨਹੀਂ ਹੈ, Kabir ਗੋਬਿੰਦ ਨਹੀਂ ਹੈ, ਇਹ ਭਗਤ ਕਬੀਰ ਦੀ ਜਿਹੜੀ ਬਾਣੀ ਹੈ ਜੋ ਉਹਨਾਂ ਨੇ ਬੋਲੀ ਹੈ, Nanak ਨੇ ਬੋਲੀ ਹੈ, ਇਹ ਗੋਬਿੰਦ ਦੀ ਬਾਣੀ ਨਹੀਂ ਹੈ। ਗੋਬਿੰਦ ਪਿੱਛੇ ਬੁਲਾਉਣ ਵਾਲਾ, ਜੋ ਬੁਲਾਉਣ ਵਾਲਾ ਉਹਦੀ ਬਾਣੀ ਜਿਹੜੀ ਹੈ ਉਹਨੂੰ ਜਪਣਾ, ਇਹਨੂੰ ਨਹੀਂ, ਇਹਨੂੰ ਵਿਚਾਰਨਾ, ਇਹਨੂੰ ਵਿਚਾਰਨਾ, ਉਹਨੂੰ ਜਪਣਾ, ਇਹਦੀ ਵਿਚਾਰ ਉਹਨੂੰ ਜਪਣਾ ਹੀ ਹੈ। ਜਪਣ ਦਾ ਮਤਲਬ ਹੈ ਜਾਣਨਾ, ਜਪਣ ਦਾ ਮਤਲਬ ਹੈ ਸਮਝਣਾ, ਇਹਨੂੰ ਵਿਚਾਰਨਾ। ਇਹਦੀ ਸਮਝ ਜਿਹੜੀ ਆਊ ਉਹ ਗੋਬਿੰਦ ਦੀ ਬਾਣੀ ਦੀ ਉਹ ਸਮਝ ਹੈ। ਇਹਦੇ ਵਿੱਚ ਉਸ ਬਾਣੀ ਦਾ ਹੀ ਗਿਆਨ ਦਿੱਤਿਆ ਹੋਇਆ, ਉਸੇ ਬਾਣੀ ਦਾ ਗਿਆਨ ਹੈ। ਕਿਉਂਕਿ ਜੇਤਾ ਸੁਣਨਾ ਤੇਤਾ ਨਾਮ ਹੈ, ਜੋ ਉਹਨਾਂ ਨੇ ਸੁਣਿਆ ਨਾਮ ਹੈ। ਜੇਤਾ ਬੋਲਣ ਤੇਤਾ ਗਿਆਨ ਹੈ, ਜਿੰਨਾ ਬੋਲਿਆ ਗਿਆਨ ਹੈ, ਜੋ ਸੁਣਿਆ ਉਹਦਾ ਗਿਆਨ ਹੈ। ਇਹ Gurbani, ਇਹਨੂੰ ਵਿਚਾਰਨਾ ਉਹਦਾ ਗਿਆਨ, ਉਹਨੂੰ ਜਪਣਾ। ਜਬ ਮਨ ਮੇਰੇ ਗੋਬਿੰਦ ਕੀ ਬਾਣੀ ਹੈ, ਇਹ Gurbani ਹੈ, ਇਹਨੂੰ ਵਿਚਾਰਨਾ ਲਿਖਿਆ ਹੈ। Gurbani ਨੂੰ ਵਿਚਾਰਨਾ, Gurbani ਵਿਚਾਰਨ ਦਾ ਮਤਲਬ ਹੈ ਗੋਬਿੰਦ ਦੀ ਬਾਣੀ ਨੂੰ ਜਪਣਾ। Gurbani ਗੋਬਿੰਦ ਦੀ ਬਾਣੀ ਨਹੀਂ ਹੈ, ਇਹ Gurbani ਹੈ। ਗੋਬਿੰਦ ਦੀ ਬਾਣੀ ਬਿਨਾਂ ਕੰਨਾਂ ਤੇ ਸੁਣਨ ਵਾਲੀ ਹੁੰਦੀ ਹੈ, ਇਹ ਅੱਖਰਾਂ 'ਚ ਨਹੀਂ ਆਉਂਦੀ। ਗੋਬਿੰਦ ਅਖਾਰ ਹੈ, ਗੋਬਿੰਦ ਦਾ ਅਖਾਰ ਹੈ, ਉਹਦੀ ਬਾਣੀ ਯਾਰ ਗੋਬਿੰਦ ਔਰ ਗੋਬਿੰਦ ਦੀ ਬਾਣੀ ਦੋ ਨਹੀਂ ਹੁੰਦੇ, ਇੱਕੋ ਹੀ ਹੁੰਦਾ। ਉਸ ਨੂੰ ਭਾਣਾ ਕਹਿੰਦੇ ਨੇ, ਉਸ ਨੂੰ ਹੁਕਮ ਕਹਿੰਦੇ ਨੇ। ਹੁਕਮ ਵੀ ਉਹੀ ਹੈ, ਨਾਮ ਵੀ ਉਹੀ ਹੈ। ਹਾਂਜੀ,
ਇਹ ਵਿਚਾਰਿਓ ਮਨ ਵਿਖੇ ਲਿਹੋ ਸ਼ਿਵਾ ਤੇ ਰਾਜ।
ਇਹ ਹੁਣ ਵਿਚਾਰਿਆ ਰਾਖਸ਼ਾਂ ਨੇ ਵੀ ਸ਼ਿਵਾ, ਉਹਦਾ ਸ਼ਿਵਾ ਦਾ ਵੀ ਰਾਜ ਖੋਹ ਲਈਏ, ਜਿਹਨੂੰ ਇਹ ਸ਼ਿਵਾ ਕਹਿੰਦੇ ਨੇ ਨਾ, ਜਿਹਨੂੰ ਸ਼ਿਵਾ ਕਹਿੰਦੇ ਨੇ ਉਹਦਾ ਰਾਜ ਖੋਹ ਲਈਏ। ਇਹ ਸ਼ਿਵਾ ਭਗਤ ਨੂੰ ਕਹਿੰਦੇ ਨੇ ਅਸਲ 'ਚ। ਇਹ ਭਗਉਤੀ ਦੀ ਕਥਾ ਭਗਤ ਦੀ ਕਥਾ ਹੈ ਅਸਲ ਦੇ ਵਿੱਚ, ਸਿੱਧੀ ਨਹੀਂ ਲਿਖੀ ਹੋਈ ਉਹਨਾਂ ਨੇ ਭਗਤ ਦੀ ਕਥਾ। ਇਹ ਭਗਤਾਂ ਦੀ ਕਥਾ ਹੈ। ਭਗਤਾਂ ਨੇ ਕੀ ਕੀਤਾ ਸੰਸਾਰ ਚ ਆ ਕੇ, ਇਹ ਉਹ ਕਥਾ ਹੈ Dasam Granth ਦੀ। ਇਹ ਪਰਮੇਸ਼ਰ ਦੀ ਬਾਣੀ ਦੇ ਬਰਾਬਰ ਨਹੀਂ ਜਾ ਸਕਦੀ। ਭਗਤ ਕਿਵੇਂ ਚਲੇ ਜਾਣਗੇ ਬਰਾਬਰ? ਇਹ ਦਾਸ ਦੀ ਕਥਾ ਹੈ, ਉਹ ਮਾਲਕ ਦੀ ਕਥਾ ਹੈ, ਇਹ ਦਾਸ ਦੀ ਕਥਾ ਹੈ ਤੇ ਭਗਤਾਂ ਦੀ ਕਥਾ ਹੈ। ਭਗਤ ਕੀ ਕਰਦੇ ਹੁੰਦੇ ਨੇ ਸੰਸਾਰ ਜਾ ਕੇ? ਰਾਖਸ਼ ਦੇਵਤੇ ਕੀ ਕਰਦੇ ਹੁੰਦੇ ਨੇ ਆ ਕੇ? ਵਿਚਾਲੇ ਭਗਤ ਹੁੰਦੇ ਨੇ। ਇੱਕ ਪਾਸੇ ਰਾਖਸ਼ ਨੇ, ਇੱਕ ਪਾਸੇ ਦੇਵਤੇ ਨੇ। ਦੇਵਤਿਆਂ ਦੇ ਵਿੱਚ ਦੋ ਨੇ, ਵਿਸ਼ਨੂੰ ਵੀ ਦੇਵਤਿਆਂ ਦੇ ਵਿੱਚ ਹੀ ਹੈ, ਸ਼ਿਵ ਜੀ ਵੀ ਦੇਵਤਿਆਂ 'ਚ ਹੀ, ਦੋ ਹੀ ਦੇਵਤਿਆਂ 'ਚ ਨੇ। ਭਗਤ ਦੋਨਾਂ ਦੇ ਖਿਲਾਫ ਹੈ, ਦੋਨਾਂ ਦੀਆਂ ਖਿਲਾਫ ਤਾਂ ਨਹੀਂ ਹੈ, ਦੋਨਾਂ ਦੀਆਂ ਕਮੀਆਂ ਨੂੰ ਉਜਾਗਰ ਕਰਦਾ ਸੰਸਾਰ 'ਚ। ਦੋਨਾਂ ਨੂੰ ਮੱਤ ਦਿੰਦਾ ਵੀ ਇਹ ਕੰਮ ਛੱਡ ਦੋ, ਸਿੱਧੇ ਰਸਤੇ ਚੱਲੋ। ਇਹਨਾਂ ਨੇ ਰਸਤੇ ਬਦਲੇ ਹੋਏ ਹੁੰਦੇ ਨੇ।
ਆਪੇ Guru ਬਣ ਗਏ ਨਾ। ਦਾਸ ਆਪ ਨਹੀਂ Guru ਬਣੇ ਕਦੇ, ਨਾ ਬਣਦੇ ਹੁੰਦੇ ਨੇ। ਦਾਸਾਂ ਨੂੰ Guru ਦੇਵਤੇ ਬਣਾਉਂਦੇ ਹੁੰਦੇ ਨੇ। ਆ Guru ਕੌਣ ਬਣਾਉਂਦੇ ਨੇ? ਇਹ ਦੇਵਤੇ ਨੇ ਜਿਹੜੇ ਲੜਦੇ ਨੇ। ਲੜਾਈ ਆ ਨਾ ਜਿਹੜੀ, ਉਹ ਕਹਿੰਦੇ ਨੇ Guru ਰਵਿਦਾਸ ਹੈ, ਕਹਿੰਦੇ Guru Nanak ਹੈ। ਇਹ ਵੀ ਦੇਵਤਿਆਂ ਦੀ ਲੜਾਈ ਹੈ, ਹੋਰ ਕੁਝ ਨਹੀਂ ਹੈ। ਇਹ ਕੁਝ ਨਹੀਂ ਹੈ ਇਹਦੇ ਵਿੱਚ, ਇਹ ਮੂਰਖਾਂ ਦੀ ਲੜਾਈ ਹੈ।